ਅਮਰੀਕੀ ਰਾਸ਼ਟਰਪਤੀ ਬਰਾਕ ਓਬਾਮਾ ਦਾ ਕਾਰਜਕਾਲ ਅਗਲੇ ਹਫ਼ਤੇ ਖਤਮ ਹੋ ਰਿਹਾ, ਪਰ ਉਹਨਾਂ ਦੇ ਹਸਤਾਖਰ ਮੰਗਲ ਗ੍ਰਹਿ ਤੇ ਇਸ ਗੱਲ ਦੀ ਗਵਾਹੀ ਦਿੰਦੇ ਰਹਿਣਗੇ ਕਿ ਉਹਨਾਂ ਨੇ ਅਮਰੀਕਾ ਦਾ ਸਰਵਉੱਚ ਅਹੁਦਾ ਸੰਭਾਲਿਆ ਸੀ, ਜਿਸ ਲਈ ਓਬਾਮਾ ਨੇ ਕਿਹਾ ਹੈ, ਦੁਨੀਆ ਤੋਂ ਬਾਹਰ ਦੀ ਚੀਜ਼ ਹੈ, ਧੰਨਵਾਦ। ਨਾਸਾ ਵੱਲੋਂ ਇਸ ਦੀ ਤਸਵੀਰ ਵੀ ਸਾਂਝੀ ਕੀਤੀ ਗਈ ਹੈ। ਚੀਨ ਦੇ ਵਿਦੇਸ਼ ਮੰਤਰਾਲੇ ਦਾ ਕਹਿਣਾ ਹੈ ਕਿ ਅਮਰੀਕਾ ਦੇ ਨਾਲ ਚੀਨ ਦੇ ਰਿਸ਼ਤਿਆਂ ਵਿੱਚ ਵਨ ਚਾਈਨਾ ਨੀਤੀ ਉਹ ਆਧਾਰ ਹੈ ਜਿਸ ਤੇ ਸਮਝੌਤਾ ਨਹੀਂ ਹੋ ਸਕਦਾ। BBC ਦੀ ਖਬਰ ਦੇ ਮੁਤਾਬਕ ਚੀਨ ਨੇ ਸੰਬੰਧਿਤ ਪੱਖਾਂ ਨੂੰ ਮੁੱਦੇ ਦੀ ਸੰਵੇਦਨਸ਼ੀਲਤਾ ਪਛਾਣਨ ਦੀ ਅਪੀਲ ਕੀਤੀ। ਚੀਨ ਦਾ ਇਹ ਬਿਆਨ ਅਮਰੀਕਾ ਦੇ ਨਵੇਂ ਚੁਣੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਬਿਆਨ ਦਾ ਜਵਾਬ ਮੰਨਿਆ ਜਾ ਰਿਹਾ ਹੈ, ਜਿਸ ਵਿੱਚ ਟਰੰਪ ਨੇ ਕਿਹਾ ਸੀ ਕਿ ਵਨ ਚਾਈਨਾ ਨੀਤੀ ਤੇ ਗੱਲਬਾਤ ਹੋਏਗੀ। ਦਰਅਸਲ ਡੋਨਲਡ ਟਰੰਪ ਨੇ ਵਾਲ ਸਟਰੀਟ ਨੂੰ ਦਿੱਤੇ ਇੰਟਰਵਿਊ ਦੇ ਵਿੱਚ ਚੀਨ ਨੂੰ ਚੇਤਾਵਨੀ ਦਿੱਤੀ ਸੀ ਕਿ ਇਸ ਤੇ ਨਵੇਂ ਸਿਰੇ ਤੋਂ ਗੱਲਬਾਤ ਹੋਏਗੀ। ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਲਡ ਟਰੰਪ ਨੇ ਕਿਹਾ ਹੈ ਕਿ ਉਹ ਰੂਸ ਉੱਤੇ ਹੈਕਿੰਗ ਮਾਮਲੇ ਮਗਰੋਂ ਲੱਗੀਆਂ ਰੋਕਾਂ ਨੂੰ ਹਟਾ ਸਕਦੇ ਨੇ। ਟਰੰਪ ਨੇ ਵਾਲ ਸਟਰੀਟ ਜਰਨਲ ਨੂੰ ਕਿਹਾ ਕਿ ਜੇਕਰ ਰੂਸ ਅੱਤਵਾਦ ਖਿਲਾਫ ਲੜਨ ਵਿੱਚ ਅਤੇ ਹੋਰ ਮਹੱਤਵਪੂਰਨ ਮਕਸਦਾਂ ਨੂੰ ਹਾਸਲ ਕਰਨ ਲਈ ਅਮਰੀਕਾ ਦੀ ਮਦਦ ਕਰਦਾ ਹੈ ਤਾਂ ਉਹ ਅਜਿਹਾ ਕਰ ਸਕਦੇ ਨੇ। ਜਰਮਨੀ ਦੇ ਵਿੱਚ ਇੱਕ ਸ਼ਿਕਾਰੀ ਨੇ ਬਰਫ਼ ਵਿੱਚ ਜੰਮੀ ਹੋਈ ਲੂੰਬੜੀ ਨੂੰ ਪ੍ਰਦਰਸ਼ਨੀ ਲਈ ਰੱਖਿਆ ਹੈ। ਦਰਅਸਲ ਫਰੈਂਡਸ ਟੇਹਲ ਚਾਹੁੰਦੇ ਨੇ ਕਿ ਲੋਕ ਯੂਰਪ ਦੇ ਕਈ ਦੇਸ਼ਾਂ ਤੋਂ ਲੰਘਣ ਵਾਲੀ ਇਸ ਨਦੀ ਦੇ ਖਤਰਿਆਂ ਤੋਂ ਜਾਣੂ ਹੋਣ। BBC ਦੀ ਖਬਰ ਦੇ ਮੁਤਾਬਕ ਮੰਨਿਆ ਜਾ ਰਿਹਾ ਹੈ ਕਿ ਲੂੰਬੜੀ ਨਦੀ ਵਿੱਚ ਡਿੱਗ ਗਈ ਅਤੇ ਬੇਹੱਦ ਠੰਡ ਹੋਣ ਕਾਰਨ ਜੰਮ ਗਈ। ਬ੍ਰਾਜ਼ੀਲ ਵਿੱਚ ਕੈਦੀਆਂ ਨੇ ਇੱਕ ਹੋਰ ਜੇਲ੍ਹ ਤੇ ਕਬਜ਼ਾ ਕਰ ਲਿਆ। ਬ੍ਰਾਜ਼ੀਲ ਵਿੱਚ ਇਸ ਸਾਲ ਦੇ ਤੀਜੇ ਸਭ ਤੋਂ ਵੱਡੇ ਦੰਗੇ ਨੇ। BBC ਦੀ ਖਬਰ ਦੇ ਮੁਤਾਬਕ ਪੁਲਿਸ ਦਾ ਕਹਿਣਾ ਹੈ ਕਿ ਦੋ ਵਿਰੋਧੀ ਗੁੱਟਾਂ ਦੀ ਲੜਾਈ ਵਿੱਚ ਤਿੰਨ ਕੈਦੀਆਂ ਦੇ ਸਿਰ ਕੱਟ ਦਿੱਤੇ ਗਏ, ਜਦਕਿ ਕਈ ਹੋਰਾਂ ਦੇ ਮਾਰੇ ਜਾਣ ਦਾ ਖਦਸ਼ਾ ਹੈ।